ਸਰ ਮੇਰਾ ਨਾਮ ਹਰਪੀ ਸੈਣੀ ਹੈ ਜੀ ਕੀ ਮਾਮਲਾ ਕੀ ਹੋਇਆ ਮਾਮਲਾ ਸਰ ਇਹ ਹੋਇਆ ਮੈਂ ਆਪਣੇ ਘਰੋਂ ਸਾਹਮਣੇ ਮੇਰਾ ਘਰ ਆ ਮੈਂ ਪਟਾਕੇ ਜਲਾ ਰਿਹਾ ਸੀ ਆਪਣੇ ਘਰ ਦੇ ਵਿੱਚ ਮੇਰੇ ਘਰ ਤੋਂ ਇੱਥੇ ਤੱਕ ਦੂਰੀ ਦੇਖ ਲਓ ਕਿੰਨੀ ਆ ਇੱਥੇ ਤੱਕ ਮੇਰੀ ਹੱਦ ਦਾ ਠੀਕ ਹੈ ਜੀ ਮੈਂ ਆਪਣੇ ਘਰ ਦੇ ਵਿੱਚ ਪਟਾਕੇ ਜਲਾ ਰਿਹਾ ਸੀਗਾ ਇਹ ਬੰਦਾ ਆਪਣੇ ਕੰਮ ਤੋਂ ਆਇਆ ਠੀਕ ਹੈ ਇਹਨਾਂ ਦੇ ਮਦਰ ਬਿਮਾਰ ਆ ਠੀਕ ਆ ਚਲੋ ਸਾਨੂੰ ਵੀ ਦੋੱਖਾ ਬਿਮਾਰ ਆ ਅਸੀਂ ਆਪਣੇ ਘਰ ਦੇ ਵਿੱਚ ਪਟਾਕੇ ਜਲਾ ਰਹੇ ਹਾਂ ਅਸੀਂ ਕਿਸੇ ਨੂੰ ਕੁਝ ਤਾਂ ਕੁਝ ਨਹੀਂ ਕਹਿ ਰਹੇ ਠੀਕ ਹੈ ਜੀ ਇਹਨਾਂ ਨੇ ਮੇਰੇ ਤੇ ਆ ਕੇ ਫਾਇਰ ਗੱਡੇ ਠੀਕ ਹੈ ਜੀ ਮੈਂ ਕੁਝ ਨਹੀਂ ਮੈਂ ਚਲੋ ਫਿਰ ਫੇ ਚਲ ਗਿਆ ਅ ਠੀਕ ਆ ਮੋੜ ਕੇ ਗਾਲਾਂ ਕੱਢਣ ਲੱਪੇ ਠੀਕ ਆ ਜੀ ਮੈਂ ਬਾਹਰ ਆਇਆ ਮੈਨੂੰ ਕਹਿੰਦਾ ਇਹਦਾ ਕੰਮ ਕਰਨਾ ਹੀ ਪੈਣਾ ਠੀਕ ਆ ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਇਹਨੇ ਮੇਰੇ ਤੇ ਪਿਸਤਲ ਕੱਢਿਆ ਮੈਂ ਉਦੋਂ ਕੁਝ ਨਹੀਂ ਕੋਈ ਕੰਪਲੇਨਟ ਨਹੀਂ ਕੀਤੀ ਕੋਈ ਕੁਝ ਨਹੀਂ ਕੀਤਾ ਠੀਕ ਆ ਅੱਜ ਮੈਨੂੰ ਉਹ ਦੁਖੀ ਹੋ ਕੇ ਇਹ ਕੰਮ ਕਰਨਾ ਪਿਆ ਤੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਪੁਲਿਸ ਨੂੰ ਮੈਂ 112 ਦੇ ਕੰਮੋ ਕਾਲ ਕੀਤੀ ਠੀਕ ਆ ਕੋਈ ਨਹੀਂ ਆਇਆ ਸਿਟੀ ਥਾਣੇ ਦੇ ਵਿੱਚ ਕਾਲ ਕੀਤੀ ਆੰਦੇ ਆ ਜੀ ਚੱਲੇ ਆ ਜੀ ਆੰਦੇ ਆ ਜੀ ਉਹਦੇ ਵਿੱਚ ਇਹਨਾਂ ਦਾ ਰਿਸ਼ਤੇਦਾਰ ਲੱਗਾ ਹੋਇਆ ਉਸ ਕਰਕੇ ਕੋਈ ਕਾਰਵਾਨੀ ਹੋਈ ਨਹੀਂ ਰਹੀ ਠੀਕ ਆ ਜੀ ਇਹਨਾਂ ਦਾ ਮੁੰਚੀ ਜਿਹੜਾ ਉੱਥੇ ਇਹਨਾਂ ਦਾ ਰਿਸ਼ਤੇਦਾਰ ਲੱਗਾ ਹੋਇਆ ਪਰ ਵੀ ਮੌਕੇ ਤੇ ਪੁਲਿਸ ਆ ਗਈ ਆ ਹਾਂ ਹੁਣ ਆਈ ਆ ਜੀ 1.5 ਘੰਟੇ ਬਾਅਦ ਆਈ ਪੁਲਿਸ ਪੁਲਿਸ ਨੇ ਕੀ ਕਾਰਵਾਈ ਕੀਤੀ ਹਾਂ ਪੁਲਿਸ ਨੇ ਕਾਰਵਾਈ ਕੀਤੀ ਕਹਿੰਦੇ ਸੀ ਅਸੀਂ ਇਹਨਾਂ ਦਾ ਪਿਸਤਲ ਲੈ ਲਿਆ ਚੈੱਕ ਕਰਾਂਗੇ ਤੇ ਇਹਨਾਂ ਦਾ ਆਪਣੇ ਕਰਾਵਾਂਗੇ ਅ ਮੁਲਾਜ਼ਾ ਕਰਾਵਾਂਗੇ ਔਰ ਉਲਟਾ ਮੈਨੂੰ ਕਹਿ ਰਹੇ ਕਿ ਤੁਹਾਡਾ ਵੀ ਮੁਲਾਜ਼ਾ ਕਰਾਣਾ ਜਿਹੜੀ ਤੁਸੀਂ ਕਹਿੰਦੇ ਆ ਗੋਲੀ ਚੱਲੀ ਹੈਗੀ ਆ ਉਹ ਰਿਵਲਵਰ ਲੈ ਲਈ ਹੈ ਨਾ ਪੁਲਿਸ ਨੇ ਹਾਂਜੀ ਰਿਵਲਵਰ ਲੈ ਲਈ ਆ ਔਰ ਚੈੱਕ ਕੀਤਾ ਜਾਵੇ ਪ੍ਰੋਪਰ ਚੈੱਕ ਕੀਤਾ ਜਾਵੇ ਕਿਸੇ ਦੇ ਉਹ ਸਪਾਰਸ਼ ਨਾ ਚੱਲੀ ਜਾਵੇ ਉੱਤੇ ਠੀਕ ਹੈ ਜੀ ਨਹੀਂ ਤਾਂ ਮੈਂ ਉੱਪਰ ਤੱਕ ਪਹੁੰਚ ਕਰੂੰਗਾ ਓਕੇ ਹਾਂਜੀ ਤੁਹਾਡੇ ਤੇ ਇਲਜ਼ਾਮ ਲੱਗਾ ਕਿ ਤੁਸੀਂ ਜਿਹੜੇ ਆ ਕਿ ਫਾਇਰ ਕੱਢੇ ਹੈਗੇ ਆ ਕੀ ਕਹੋਗੇ ਤੁਸੀਂ ਜੀ ਫਾਇਰ ਕੋ ਨਹੀਂ ਮੈਂ ਮੈਂ ਦੁਕਾਨ ਤੋਂ ਆਇਆ ਸੀਗਾ ਮਾਤਾ ਹੁਣੇ ਨਾ ਉਹਨਾਂ ਨੂੰ ਅਟੈਕ ਆਇਆ ਹੋਇਆ ਜੀ ਉਹ ਅੱਜ ਵੀ ਅਸੀਂ ਸੋਨਿਕ ਸਾਬ ਦਾ ਪਾਠ ਉਹਨਾਂ ਦੀ ਚੜ੍ਹਦੀ ਗੱਲਾ ਚੈੱਕ ਕਰਾਇਆ ਉਹ ਥੋੜਾ ਦਿਮਾਗ ਤੇ ਨਾ ਜਦੋਂ ਮਾੜਾ ਜਿਹਾ ਖੜਾਕਾ ਹੁੰਦਾ ਤੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ ਜਦੋਂ ਮੈਂ ਮੈਂ ਗੇਟ ਲਾਇਆ ਮੈਂ ਅੰਦਰ ਬਹਿ ਗਿਆ ਉਹਨਾਂ ਕੋਲ ਉਹ ਉੱਠਿਓ ਸੀ ਜਮਾਈ ਤੇ ਉਹ ਫਿਰ ਨਾ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਮੈਂ ਕੀ ਗੱਲ ਹੈ ਮਾਤਾ ਕਹਿੰਦੀ ਪਈ ਪਟਾਕੇ ਵਾਜੇ ਪਤਾ ਨਹੀਂ ਕਿਹੜਾ ਲਗਾਇਆ ਬਲਾਨ ਮੈਂ ਕਿਹਾ ਦੱਸੋ ਜੀ ਕਹਿੰਦੀ ਮੈਨੂੰ ਨੀਂਦ ਨਹੀਂ ਆਦੀ ਮੈਨੂੰ ਦਿਮਾਗ ਵਿੱਚ ਪੈਂਦੀ ਹਿੱਟ ਹੁੰਦੀ ਜਵਾ ਤੇ ਮੈਂ ਬਾਹਰ ਨਿਕਲੇ ਨਾ ਜਾਨੂੰ ਬਾਪੂ ਜੀ ਵੀ ਨਿਕਲੇ ਆ ਇਹ ਸਮਝਾਉਣ ਗਏ ਆ ਇਹ ਹੱਥੀ ਮੈਨ ਲਾ ਪਿਆ ਨਾ ਤੇ ਮੈਂ ਇੱਥੇ ਉਤੋਂ ਇਲਜ਼ਾਮ ਲਾਉਂਦਾ ਪਿਆ ਕਿ ਇਹ ਫਾਇਰ ਕੀਤੇ ਕੋਈ ਫਾਇਰ ਚੈੱਕ ਕੀਤੇ ਤੁਸੀਂ ਕਿ ਨਹੀਂ ਫਾਇਰ ਨਹੀਂ ਕੀਤੇ ਕੋਈ ਵੀ ਸਿਰਫ ਇਹ ਉੱਥੇ ਪਟਾਕੇ ਪਿਆ ਕੀ ਹੈ ਸਾਰਾ ਮਾਮਲਾ ਜੀ ਇੱਥੇ ਜ ਆਪਣੇ 112 ਤੇ ਕਾਲ ਆਈ ਸੀ ਇਕ ਤਨਗਰ ਤੋਂ ਹਾਂਜੀ ਕਿ ਕਿੰਨੇ ਇੱਕ ਗੋਲੀ ਕੇ ਆਪਣੇ ਗੋਲੀ ਚ ਚਲਾਈ ਆ ਅੱਛਾ ਉਹ ਜ ਸਵਾਂਚ ਅਸੀਂ ਆਏ ਤੇ ਵੈਰੀਫਾਈ ਕਰ ਰਹੇ ਆ ਕਿ ਆ ਪਿਸਤਲ ਅਸੀਂ ਲੈ ਲਿਆ ਤੇ ਬਾਅਦ ਕੈਦਰ ਚ ਚੈੱਕ ਰਾਵਾਂਗੇ ਆਰਮੋਰ ਤੋਂ ਚੱਲਿਆ ਕਿ ਨਹੀਂ ਚੱਲਿਆ ਬਾਕੀ ਜੋ ਵੀ ਕਾਰਵਾਈ ਬਣਦੀ ਕਾਨੂੰਨ ਲੋਕਰ ਆ ਗਏ ਸੀ ਕੀ ਦੱਸਿਆਗਾ ਕਿੰਨੇ ਫਾਇਲ ਚੱਲੇ ਆ ਇੱਕ ਫਾਇਲ ਕਹਿਣਾ ਦੱਸੋ ਚਾਰ ਫਾਇਲ ਚੱਲੀਆਂ ਚਾਰ ਫਾਇਲ ਦੱਸੋ ਇਹ ਕਾਰਨ ਕੀ ਹੋ ਰਿਹਾ ਸਰ ਵਿੱਚ ਫਾਇਲ ਚੱਲਣਾ ਪਤਾ ਨਹੀਂ ਹੁਣ ਇਹ ਪੁੱਛਾਂਗੇ ਇਹਨਾਂ ਨੂੰ ਕਰਾਂਗੇ ਤੋਪਤੀਸ਼ ਕਰਾਂਗੇ ਪੁੱਛਦੇ ਇਹਨਾਂ ਨੂੰ ਕੀ ਗੱਲ ਹੈ ਕੀ ਬਾਤ ਹੈ ਜੀ